ਰਾਮ ਰਾਮ ਜੀ। ਸਿੱਖਾਂ ਨੂੰ ਉਪਦੇਸ਼। ਇਸ ਤਰ੍ਹਾਂ ਜਪੁਜੀ ਸਾਹਿਬ ਨੂੰ ਤਰਤੀਬਵਾਰ ਕਰਕੇ ਕੁਝ ਚਿਰ ਪਿੱਛੋਂ ਨਾਨਕ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਤੁਸੀਂ ਹੁਣ ਖਡੂਰ ਸਾਹਿਬ ਚਲੇ ਜਾਓ, ਹੁਣ ਮੇਰੇ ਸਰੀਰ ਤਿਆਗਣ ਦਾ ਸਮਾਂ ਨਜ਼ਦੀਕ ਆ ਗਿਆ ਹੈ। ਗੁਰੂ ਅੰਗਦ ਜੀ ਨੇ ਕਿਹਾ ਕਿ ਤੁਹਾਡੀ ਆਗਿਆ ਦਾ ਪਾਲਣ ਕਰਨਾ ਮੇਰਾ ਧਰਮ ਹੈ, ਮੈਂ ਖਡੂਰ ਸਾਹਿਬ ਚਲਾ ਜਾਂਦਾ ਹਾਂ, ਪਰੰਤੂ ਜਦੋਂ ਤੁਹਾਡੇ ਸਰੀਰ ਤਿਆਗਣ ਦਾ ਸਮਾਂ ਹੋਵੇਗਾ ਫਿਰ ਤਾਂ ਮੈਂ ਤੁਹਾਡੇ ਦਰਸ਼ਨ ਕਰਨ ਲਈ ਆ ਸਕਦਾ ਹਾਂ। ਨਾਨਕ ਜੀ ਨੇ ਕਿਹਾ ਕਿ ਤੁਸੀਂ ਮੇਰੇ ਪਾਸ ਨਾ ਆਉਣਾ, ਅਸੀਂ ਆਪ ਹੀ ਤੁਹਾਡੇ ਕੋਲ ਆ ਜਾਵਾਂਗੇ। ਇਹ ਬਚਨ ਸੁਣ ਕੇ ਨਾ ਚਾਹੁੰਦੇ ਹੋਏ ਵੀ ਅੰਗਦ ਦੇਵ ਜੀ ਨਾਨਕ ਜੀ ਦੇ ਚਰਨਾਂ 'ਚ ਮਸਤਕ ਨਿਵਾ ਕੇ ਖਡੂਰ ਸਾਹਿਬ ਚਲੇ ਆਏ। ਖਡੂਰ ਸਾਹਿਬ ਵੀ ਨਾਨਕ ਜੀ ਦੀ ਹੀ ਯਾਦ ਵਿੱਚ ਅੰਗਦ ਦੇਵ ਜੀ ਬੈਠੇ ਰਹਿੰਦੇ ਅਤੇ ਖਡੂਰ ਸਾਹਿਬ ਵਿੱਚ ਹੀ ਸਤਸੰਗ ਸ਼ੁਰੂ ਕਰ ਦਿੱਤਾ। ਨਾਨਕ ਜੀ ਦੀ ਧਰਮਸ਼ਾਲਾ ਦੇ ਬਾਹਰ ਇੱਕ ਪਿੱਪਲ ਸੀ। ਕੁਝ ਸਮੇਂ ਬਾਅਦ ਜੋ ਸਿੱਖ ਨਾਨਕ ਜੀ ਨੂੰ ਛੱਡ ਕੇ ਗਏ ਸਨ, ਉਹਨਾਂ ਨੂੰ ਪਤਾ ਲੱਗਾ ਕਿ ਨਾਨਕ ਜੀ ਤਾਂ ਸਿਰਫ ਪ੍ਰੀਖਿਆ ਲੈ ਰਹੇ ਸਨ, ਤਾਂ ਉਹ ਬਹੁਤ ਸ਼ਰਮਿੰਦੇ ਹੋਏ ਅਤੇ ਸਾਰੇ ਉਸ ਪਿੱਪਲ ਹੇਠਾਂ ਆ ਕੇ ਨਾਨਕ ਜੀ ਕੋਲ ਮਾਫੀ ਮੰਗਣ ਲੱਗ ਪਏ। ਨਾਨਕ ਜੀ ਨੇ ਸਾਰਿਆਂ ਨੂੰ ਮਾਫ ਕਰ ਦਿੱਤਾ ਅਤੇ ਦੁਬਾਰਾ ਤੋਂ ਪਹਿਲਾਂ ਵਾਂਗ ਹੀ ਉਸ ਸੇਵਾ ਵਿੱਚ ਲੱਗ ਗਏ। ਹੁਣ ਨਾਨਕ ਜੀ ਦੇ ਉਪਦੇਸ਼ ਸੁਣਨ ਲਈ ਦੂਰ ਦੂਰ ਤੋਂ ਮੁਸਲਮਾਨ ਵੀ ਆਉਣ ਲੱਗ ਪਏ, ਤੁਰਕ ਵੀ ਆਉਣ ਲੱਗ ਪਏ। ਉਹ ਨਾਨਕ ਜੀ ਨੂੰ ਖੁਦਾ ਦਾ ਰੂਪ ਮੰਨਦੇ, ਹਿੰਦੂ ਨਾਨਕ ਜੀ ਨੂੰ ਵਿਸ਼ਨੂੰ ਦਾ ਰੂਪ ਮੰਨਦੇ। ਇਸ ਤਰ੍ਹਾਂ ਹਿੰਦੂ ਮੁਸਲਮਾਨ ਸਾਰੇ ਹੀ ਨਾਨਕ ਜੀ ਨੂੰ ਆਪਣਾ ਪੀਰ, ਆਪਣਾ ਦੇਵਤਾ, ਮੁਰਸ਼ਿਦ ਮੰਨਦੇ ਅਤੇ ਉਹਨਾਂ ਦੇ ਬਚਨ ਸੁਣਦੇ, ਉਹਨਾਂ ਦੀ ਸੰਗਤ ਕਰਦੇ ਅਤੇ ਉਹਨਾਂ ਦੀ ਆਗਿਆ ਦਾ ਪਾਲਣ ਕਰਕੇ ਸੱਚਖੰਡ ਦੇ ਅਧਿਕਾਰੀ ਹੁੰਦੇ। ਨਾਨਕ ਜੀ ਨੇ ਉਹਨਾਂ ਨੂੰ ਜੋ ਮੁੱਖ ਉਪਦੇਸ਼ ਦਿੱਤੇ ਉਹ ਇਹੀ ਸਨ। ਨਾਨਕ ਜੀ ਕਹਿੰਦੇ ਹਨ ਕਿ ਮਨੁੱਖ ਦਾ ਸਰੀਰ ਦੁਰਲਭ ਹੈ, ਆਪਣੇ ਸਰੂਪ ਆਤਮਾ ਨੂੰ ਜਾਣ ਕੇ ਇਸ ਨੂੰ ਸਫਲਾ ਕਰੋ। ਇਹ ਵਿਚਾਰ ਕਰੋ ਕਿ ਮੈਂ ਕੌਣ ਹਾਂ, ਜਗਤ ਦਾ ਮੂਲ ਕੀ ਹੈ। ਸੱਚ ਝੂਠ ਦਾ ਨਿਰਣਾ ਕਰਕੇ ਝੂਠੇ ਪਦਾਰਥਾਂ ਦਾ ਤਿਆਗ ਕਰੋ ਅਤੇ ਸੱਚ ਵਸਤੂ ਨੂੰ ਗ੍ਰਹਿਣ ਕਰੋ। ਇਹ ਸਰੀਰ ਆਦਿਕ ਜੋ ਸੰਸਾਰ ਦਾ ਪਸਾਰਾ ਹੈ, ਇਹ ਸਭ ਮਿੱਥਿਆ ਹੈ, ਇਸ ਨਾਲ ਪ੍ਰੀਤੀ ਨਾ ਕਰੋ। ਇਸ ਵਿਚਾਰ ਤੋਂ ਬਿਨਾਂ ਮਨੁੱਖ ਦੇਹੀ ਬੇਅਰਥ ਹੈ। ਜਨਮ ਤੋਂ ਲੈ ਕੇ ਮਰਨ ਪਰਯੰਤ ਜੀਵ ਦੁੱਖ ਭੋਗਦਾ ਹੈ।
ਜਦ ਬੱਚਾ ਹੁੰਦਾ ਹੈ ਤਾਂ ਮੂੰਹ ਚੋਂ ਬੋਲ ਕੇ ਆਪਣਾ ਦੁੱਖ ਸੁੱਖ ਨਹੀਂ ਦੱਸ ਸਕਦਾ। ਦੁਖੀ ਹੁੰਦਾ ਹੈ ਤਾਂ ਰੋਂਦਾ ਹੈ। ਜਦ ਜਵਾਨ ਹੁੰਦਾ ਹੈ ਤਾਂ ਮਨ ਦੀਆਂ ਕਾਮਨਾਵਾਂ ਪ੍ਰਬਲ ਹੁੰਦੀਆਂ ਹਨ ਅਤੇ ਉਹਨਾਂ ਨੂੰ ਪੂਰਾ ਕਰਨ ਵਾਸਤੇ ਅਤਿਅੰਤ ਕਸ਼ਟ ਕਰਦਾ ਹੈ, ਦੁੱਖ ਭੋਗਦਾ ਹੈ। ਉਪਰੰਤ ਜਦ ਬੁਢੇਪਾ ਆ ਜਾਂਦਾ ਹੈ ਤਾਂ ਸਰੀਰ ਨਿਰਬਲ ਹੋ ਜਾਂਦਾ ਹੈ, ਕੰਨਾਂ ਤੋਂ ਸੁਣਨਾ, ਅੱਖਾਂ ਤੋਂ ਵੇਖਣ ਦੀ ਸ਼ਕਤੀ ਘਟ ਜਾਂਦੀ ਹੈ, ਸਰੀਰ ਦਾ ਰੂਪ ਕਰੂਪ ਹੋ ਜਾਂਦਾ ਹੈ, ਪੈਰ ਕੰਮ ਕਰਨ ਤੋਂ ਰਹਿ ਜਾਂਦੇ ਹਨ, ਧੀਆਂ ਪੁੱਤਰ ਤੇ ਸੰਬੰਧੀ ਦੂਰ ਦੂਰ ਰਹਿੰਦੇ ਹਨ। ਇਸ ਤਰ੍ਹਾਂ ਇਹਨਾਂ ਕਠਿਨਾਈਆਂ ਵਿੱਚ ਮੌਤ ਦਾ ਸਮਾਂ ਆ ਜਾਂਦਾ ਹੈ ਅਤੇ ਰੁਦਨ ਕਰਦਾ ਹੋਇਆ ਅੱਗੇ ਨੂੰ ਤੁਰ ਪੈਂਦਾ ਹੈ। ਪਰੰਤੂ ਜਿਹੜੇ ਵਿਚਾਰਵਾਨ ਨਾਮ ਦਾ ਅਭਿਆਸ ਕਰਦੇ ਸੰਸਾਰ ਨੂੰ ਮਿੱਥਿਆ ਅਤੇ ਸਰੀਰ ਨੂੰ ਪਾਣੀ ਦਾ ਬੁਲਬੁਲਾ ਸਮਝਦੇ ਹਨ, ਉਹ ਮੌਤ ਤੋਂ ਭੈ ਰਹਿਤ ਹੋ ਕੇ ਪ੍ਰਸੰਨ ਰਹਿੰਦੇ ਹਨ। ਸੋ ਪੁਰਸ਼ ਇਸ ਤਰ੍ਹਾਂ ਧਨ ਪ੍ਰਾਪਤੀ ਵਿੱਚ ਵੀ ਸੁਖੀ ਨਹੀਂ ਹੈ। ਜਿਹੜੇ ਇਸ ਦੇ ਹੰਕਾਰ ਵਿੱਚ ਫਸਦੇ ਹਨ, ਉਹਨਾਂ ਨੂੰ ਰੱਤੀ ਭਰ ਵੀ ਸੁੱਖ ਨਹੀਂ ਮਿਲਦਾ। ਜੇ ਧਨ ਬਹੁਤਾ ਹੋਵੇ ਤਾਂ ਬਹੁਤ ਚਿੰਤਾ ਹੁੰਦੀ ਹੈ ਕਿ ਕਿਸੇ ਤਰ੍ਹਾਂ ਚਲਿਆ ਨਾ ਜਾਵੇ। ਜੇ ਧਨ ਚਲਿਆ ਜਾਂਦਾ ਹੈ ਤਾਂ ਮਨ ਨੂੰ ਬਹੁਤ ਦੁੱਖ ਹੁੰਦਾ ਹੈ। ਧਨ ਦੀ ਸੰਭਾਲ ਵਾਸਤੇ ਸਦਾ ਹੀ ਕਈ ਪ੍ਰਕਾਰ ਦੀ ਚਿੰਤਾ ਲੱਗੀ ਰਹਿੰਦੀ ਹੈ। ਇਸ ਨੂੰ ਕੋਈ ਚੋਰ ਚੁਰਾ ਕੇ ਨਾ ਲੈ ਜਾਵੇ, ਕੋਈ ਸੰਨ ਲਾ ਕੇ ਜਾਂ ਹੋਰ ਕਿਸੇ ਪ੍ਰਕਾਰ ਕਰਕੇ ਰਾਜਾ ਨਾ ਲੈ ਜਾਵੇ। ਇਸ ਵਾਸਤੇ ਸਰੀਰ ਅਤੇ ਧਨ ਦੇ ਹੰਕਾਰ ਨੂੰ ਦੂਰ ਕਰਨ ਵਾਸਤੇ ਨਾਮ ਵਿੱਚ ਜੁੜਨਾ ਚਾਹੀਦਾ ਹੈ। ਤ੍ਰਿਸ਼ਨਾ ਦੇ ਦਵੈਤ ਨੂੰ ਮਨ ਤੋਂ ਦੂਰ ਕਰਕੇ ਆਤਮ ਸਰੂਪ ਦੀ ਲਖਤਾ ਕਰਕੇ ਆਨੰਦ ਸਰੂਪ ਨੂੰ ਪ੍ਰਾਪਤ ਕਰੋ। ਇਸ ਤਰ੍ਹਾਂ ਗੁਰੂ ਜੀ ਦੇ ਉਪਦੇਸ਼ਾਂ ਨੂੰ ਨਿੱਤਾ ਪ੍ਰਤੀ ਸੁਣ ਕੇ ਹਜ਼ਾਰਾਂ ਹੀ ਪੁਰਸ਼ ਮੁਕਤੀ ਦੇ ਯੋਗ ਹੋ ਗਏ। ਧੰਨਵਾਦ।